ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਵੀਰੋ ਨਰਮੇ ਦੀਆਂ ਕਿਸਮਾਂ ਬਾਰੇ, ਕਿਉਂ ਕਿਉਂਕਿ ਬਿਜਾਈ ਦਾ ਸਮਾਂ ਵੀਰੋ, ਕਿਸਾਨ ਵੀਰ ਥੋੜ੍ਹਾ ਜਿਹਾ ਧਿਆਨ ਮਾਰ ਲੈਣ। ਇਹ ਜੋ ਚਾਰਟ ਹੈ ਵੀਰੋ, ਯੂਨੀਵਰਸਿਟੀ ਦੇ ਵੱਲੋਂ ਟ੍ਰੇਨਿੰਗ ਦੇ ਦੌਰਾਨ ਸਾਨੂੰ ਜੋ ਦੱਸਿਆ ਜਾਂਦਾ ਹੈ, ਸੋ ਵੀਰੇ ਉਹਦੇ ਮੁਤਾਬਕ ਹੈ। ਇਹਦੇ ਵਿੱਚ ਦੱਸਿਆ ਗਿਆ ਹੈ ਕਿ ਕਿਹੜੀਆਂ ਕਿਸਮਾਂ ਦੇ ਵਿੱਚ ਪੱਤਾ ਮਰੋੜ ਬਿਮਾਰੀ, ਜੋ ਕਿ ਚਿੱਟੀ ਮੱਖੀ ਦੇ ਕਾਰਨ ਆਉਂਦੀ ਹੈ ਪੱਤਾ ਮਰੋੜ ਬਿਮਾਰੀ, ਉਹ ਕਿੰਨਾ ਕਿਸਮਾਂ ਦੇ ਉੱਤੇ ਵੀਰੋ ਕਿੰਨਾ ਕੁ ਅਸਰ ਘੱਟ ਹੁੰਦਾ, ਕਿਹੜੀ ਕਿਸਮ ਕਿੰਨੀ ਕੁ ਸਹਿਣਸ਼ੀਲਤਾ। ਇੱਕ ਪਾਸੇ ਵੀਰੋ ਹਾਈਬ੍ਰਿਡ ਕਿਸਮ ਦਾ ਨਾਮ ਲਿਖਿਆ ਹੈ, ਵਿਚਾਲੇ ਔਸਤਨ ਝਾੜ ਪ੍ਰਤੀ ਹੈਕਟੇਅਰ, ਜਾਣੀ ਕਿ ਪ੍ਰਤੀ ਢਾਈ ਕਿੱਲਿਆਂ ਦਾ ਝਾੜ ਦੱਸਿਆ ਕੁਇੰਟਲਾਂ ਦੇ ਵਿੱਚ ਵੀ ਤੀਹ ਕੁਇੰਟਲ, ਮਤਲਬ ਤਿੰਨ ਹਜ਼ਾਰ ਪੰਦਰਾਂ ਕਿੱਲੋ ਜੋ ਇਹਦਾ ਵੀਰੋ ਕਿਸਮ ਦਾ ਝਾੜ ਹੈ ਪਹਿਲੀ ਦਾ, ਜੋ ਸੀ ਐਚ ਇੱਕ ਸੌ ਬਹੱਤਰ ਬੀ ਜੀ ਹੈ। ਅਤੇ ਇਹ ਮਤਲਬ ਢਾਈ ਕਿੱਲਿਆਂ ਦਾ ਵੀਰੋ ਝਾੜ ਹੈ ਕਿ ਇੰਨੇ ਕੁਇੰਟਲ ਢਾਈ ਕਿੱਲਿਆਂ ਦੇ ਵਿੱਚ ਹੋ ਸਕਦਾ। ਅੱਗੇ ਜੋ ਇਹਦੀ ਔਸਤਨ ਪੀ ਡੀ ਆਈ, ਜੋ ਕਿ ਇਹਦੀ ਸਹਿਣ ਸ਼ਕਤੀ ਹੈ ਚਿੱਟੀ ਮੱਖੀ ਦੇ ਪ੍ਰਤੀ ਵੀਰੋ, ਇਹ ਇਸ ਤਰ੍ਹਾਂ ਇਹ ਪੂਰਾ ਚਾਰਟ ਤੁਸੀਂ ਕਿਸਾਨ ਵੀਰੋ ਪੜ੍ਹ ਸਕਦੇ ਹੋ ਕਿ ਇਹ ਕਿਸਮਾਂ ਨੇ ਜੋ ਇਹ ਚਿੱਟੀ ਮੱਖੀ ਦੇ ਹਮਲੇ ਨੂੰ, ਜਿੱਥੇ ਜ਼ਿਆਦਾ ਲੀਫ ਕਰਲ ਵਾਇਰਸ ਆਉਂਦਾ, ਪੱਤਾ ਮਰੋੜ ਬਿਮਾਰੀ ਪੈ ਜਾਂਦੀ ਹੈ, ਇਹਨਾਂ ਕਿਸਮਾਂ ਦੇ ਵਿੱਚ ਉਹਨੂੰ ਪੱਤਾ ਮਰੋੜ ਬਿਮਾਰੀ ਨੂੰ ਸਹਿਣ ਦੀ ਜੋ ਸ਼ਕਤੀ ਆ ਉਹ ਇੰਨੇ ਪਰਸੈਂਟ ਵੀਰੋ ਹੈਗੀ ਆ। ਸੋ ਆਪਣੀ ਜ਼ਮੀਨ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਚੋਣ ਕਰ ਲਿਓ ਕਿ ਕਿਹੜੀ ਕਿਸਮ ਆਪਣੀ ਜ਼ਮੀਨ ਦੇ ਵਿੱਚ ਬੈਟਰ ਰਹਿ ਸਕਦੀ ਹੈ। ਇਹ ਕਿਸਮਾਂ ਵੀਰੋ ਅਲੱਗ-ਅਲੱਗ ਤਰ੍ਹਾਂ ਦੀਆਂ ਦਿੱਤੀਆਂ ਹੋਈਆਂ ਨੇ। ਬਾਕੀ ਜਿਵੇਂ ਜਿਵੇਂ ਵੀਰੋ ਅੱਗੇ ਆਪਾਂ ਸਾਰੀ ਵੀਡੀਓ ਵਿੱਚ ਕਿਸਾਨ ਵੀਰਾਂ ਨੂੰ ਦੱਸਦੇ ਜਾਵਾਂਗੇ ਕਿ ਕਿਹੜੀ ਬਿਮਾਰੀ ਕਿਸ ਲਈ ਹੈ। ਅੱਗੇ ਵੀਰੋ ਕੇ ਵੀ ਐਚ ਨੌ ਸੌ ਨੜਿਨਵੇਂ ਬੀ ਜੀ ਹੈ, ਇਹਦਾ ਉਨੱਤੀ ਪੁਆਇੰਟ ਬਾਹਠ ਕਿੱਲੋ ਢਾਈ ਏਕੜ ਹੈਕਟੇਅਰ ਦਾ ਝਾੜ ਹੈ ਵੀਰੋ। ਅੱਗੇ ਇਹ ਸਲਾਈਡ ਤੁਸੀਂ ਰੋਕ ਕੇ ਪੜ੍ਹ ਸਕਦੇ ਹੋ। ਅੱਗੇ ਆ ਗਿਆ ਵੀਰ ਜੀ, ਨਰਮੇ ਦੀ ਇਸ ਵਿੱਚ ਆਪਾਂ ਨਦੀਨ ਨਾਸ਼ਕਾਂ ਦੀ ਵਰਤੋਂ ਕਿਵੇਂ ਕਰਨੀ। ਜੋ ਨਰਮੇ ਦੀ ਬਿਜਾਈ ਹੈ, ਉਹਦੇ ਵਿੱਚ ਵੀਰੋ ਆਪਾਂ ਬਿਜਾਈ ਤੋਂ ਜਿਹੜੀ ਆਪਾਂ ਕਹਿੰਦੇ ਹਾਂ ਵੀ ਅਗਲੇ ਦਿਨ ਹੀ ਚੌਵੀ ਘੰਟੇ ਦੇ ਅੰਦਰ ਅੰਦਰ ਆਪਾਂ ਇੱਕ ਵੀਰੋ ਸਟੋਂਪ ਦਵਾਈ ਹੈ ਜੋ ਇਹਦਾ ਆਪਾਂ ਬਿਜਾਈ ਤੋਂ ਚੌਵੀ ਘੰਟੇ ਦੇ ਅੰਦਰ ਅੰਦਰ ਆਪਾਂ ਇੱਕ ਲੀਟਰ ਪਰ ਏਕੜ ਵੀਰੋ ਇਹਦੀ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਸਟੋਂਪ ਨੂੰ ਵੀਰੋ ਦੁਬਾਰਾ ਫਿਰ ਆਪਾਂ ਪਹਿਲੇ ਪਾਣੀ ਜਦੋਂ ਬੱਤ ਆਉਂਦਾ ਦੂਜੇ ਤੀਜੇ ਦਿਨ, ਮੰਨ ਲਓ ਵਾਹਣ ਪੈਰ ਸਹਾਰਨ ਲੱਗ ਗਿਆ, ਉਸ ਤੋਂ ਬਾਅਦ ਆਪਾਂ ਇਹ ਦੁਬਾਰਾ ਫਿਰ ਇਹਦੀ ਵਰਤੋਂ ਕਰ ਸਕਦੇ ਹਾਂ। ਇਹਦਾ ਨਰਮੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਪਹਿਲੇ ਪਾਣੀ ਤੋਂ ਬਾਅਦ ਚ ਵੀਰੋ ਆਪਾਂ ਹਰੇ ਹੋਏ ਕੱਖਾਂ ਦੇ ਉੱਪਰ ਹਿੱਟ ਵੀਡ ਮੈਕਸ ਪੰਜ ਸੌ ਮਿਲੀਲੀਟਰ ਏਕੜ ਦੇ ਹਿਸਾਬ ਨਾਲ ਇਹਦੀ ਸਪਰੇਅ ਕਰ ਸਕਦੇ ਹਾਂ। ਗ੍ਰੈਮਿਕ ਸੋਨਾ ਵੀਰੋ ਪੰਜ ਸੌ ਮਿਲੀਲੀਟਰ ਆਪਾਂ ਛੇ ਤੋਂ ਅੱਠ ਹਫ਼ਤਿਆਂ ਦੇ ਬਾਅਦ, ਜਾਣੀ ਕਿ ਪੌਣੇ ਦੋ ਦੋ ਮਹੀਨਿਆਂ ਦੀ ਫਸਲ ਦੇ ਉੱਪਰ ਕਰ ਸਕਦੇ ਹਾਂ। ਇੱਕ ਵੀਰੋ ਸਵੀਪ ਪਾਵਰ ਹੈ ਜਿਹੜਾ ਨੌ ਸੌ ਮਿਲੀਲੀਟਰ ਪਰ ਏਕੜ ਦੀ ਇਹਦੀ ਡੋਜ਼ ਹੈ। ਇਹ ਆਪਾਂ ਵੀਰੋ ਚਾਰ ਨਦੀਨ ਨਾਸ਼ਕ ਇਹਨਾਂ ਦੀ ਵਰਤੋਂ ਆਪਾਂ ਨਰਮੇ ਦੀ ਫਸਲ ਦੇ ਉੱਪਰ ਕਰ ਸਕਦੇ ਹਾਂ। ਸਟੋਂਪ ਨੂੰ ਆਪਾਂ ਸ਼ੁਰੂਆਤੀ ਹਰੀ ਹੋਣ ਤੋਂ ਪਹਿਲਾਂ ਫਸਲ ਵੀ ਕਰ ਸਕਦੇ ਹਾਂ ਅਤੇ ਹਰਾ ਹੋਣ ਤੋਂ ਬਾਅਦ 'ਚ ਵੀ ਜਦੋਂ ਪਹਿਲਾ ਪਾਣੀ ਲਾਉਂਦੇ ਹਾਂ ਬੱਤਰ 'ਤੇ, ਜਦੋਂ ਗਿੱਲ ਥੋੜ੍ਹੀ ਥੋੜ੍ਹੀ ਰਹਿ ਜੇ, ਪੈਰ ਖੜ੍ਹਨ ਲੱਗ ਜੇ, ਉਸ ਤੋਂ ਬਾਅਦ ਵੀ ਆਪਾਂ ਨਦੀਨਾਂ ਦੇ ਖਾਤਮੇ ਦੇ ਲਈ ਵੀਰੋ ਇਹਦੀ ਵਰਤੋਂ ਕਰ ਸਕਦੇ ਹਾਂ, ਤਾਂ ਜੋ ਕਿ ਜੋ ਨਦੀਨ ਨੇ ਬਚਦੇ ਉਹ ਹਰੇ ਨਾ ਹੋਣ। ਇਹ ਕਿਸਾਨ ਵੀਰ ਇਸ ਗੱਲ ਦਾ ਧਿਆਨ ਰੱਖ ਸਕਦੇ ਨੇ। ਅਤੇ ਵੀਰੋ ਅਗਲੀ ਸਲਾਈਡ ਜਦੋਂ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਹਾਂ, ਇਹਦੇ ਵਿੱਚ ਵੀਰੋ ਹੋਵੇਗਾ ਨਰਮੇ ਦੀਆਂ ਬਿਮਾਰੀਆਂ ਬਾਰੇ ਲਿਖਿਆ ਗਿਆ ਵੀਰ। ਜੋ ਪੱਤਾ ਇਹ ਬਿਮਾਰੀ ਜੀਵਾਣੂ ਬਿਮਾਰੀ ਹੈ ਜੋ ਬੀਜ ਅਤੇ ਮਿੱਟੀ ਰਾਹੀਂ ਲੱਗਦੀ ਹੈ। ਇਹਦੇ ਨਾਲ ਵੀਰੋ ਪੱਤਿਆਂ ਦੇ ਉੱਪਰ ਧੱਬੇ ਪੈ ਜਾਂਦੇ ਨੇ। ਧੱਬੇ ਗੋਲ ਬੇਸੈਜੇ ਆਕਾਰ ਦੇ ਹੁੰਦੇ ਨੇ, ਜਿਵੇਂ ਪਾਣੀ ਭਿੱਜੇ ਨੋਕਦਾਰ ਪੱਤੇ ਹੁੰਦੇ ਨੇ, ਇਸ ਤਰ੍ਹਾਂ ਇਹਨਾਂ ਦਾ ਆਕਾਰ ਹੁੰਦਾ। ਫਿਰ ਵੀਰੋ ਇਹ ਟਿੰਡਿਆਂ ਦੇ ਉੱਪਰ ਵੀ ਦਾਗ ਚਲੇ ਜਾਂਦੇ ਨੇ, ਜੋ ਟਿੰਡਿਆਂ ਦੇ ਉੱਪਰ ਕਾਲੇ ਰੰਗ ਦੇ ਦਾਗ ਬਣਦੇ ਨੇ, ਫਿਰ ਹੌਲੀ ਹੌਲੀ ਉਹ ਜੋ ਧੱਬੇ ਨੇ ਅੰਦਰ ਨੂੰ ਧੱਸ ਜਾਂਦੇ ਨੇ ਉਹ। ਉਸ ਤੋਂ ਬਾਅਦ ਵੀਰੋ ਇਹ ਟਾਹਣੀਆਂ 'ਤੇ ਵੀ ਪਹੁੰਚਦੀ ਹੈ ਬਿਮਾਰੀ, ਟਾਹਣੀਆਂ ਨੂੰ ਵੀ ਇਹ ਨੁਕਸਾਨ ਕਰਦੀ ਹੈ। ਉਸ ਤੋਂ ਬਾਅਦ ਵੀਰੋ ਇਹ ਜੋ ਹੈ ਇਹ ਬਾਕੀ ਤੁਸੀਂ ਵੀਰੋ ਸਲਾਈਡ ਨੂੰ ਸਕਰੀਨਸ਼ਾਟ ਲੈ ਕੇ ਥੋੜ੍ਹਾ ਜਿਹਾ ਜ਼ੂਮ ਕਰਕੇ ਪੜ੍ਹ ਸਕਦੇ ਹੋ, ਕਿਉਂਕਿ ਇੱਥੇ ਵੀਰੋ ਜ਼ੂਮ ਨਹੀਂ ਹੁੰਦਾ, ਥੋੜ੍ਹੀ ਸਮਝ ਘੱਟ ਆਉਂਦੀ ਹੈ। ਇਹ ਉੱਲੀ ਦੀ ਬਿਮਾਰੀ ਹੈ ਵੀਰੋ। ਇਹਦੀ ਰੋਕਥਾਮ ਦੇ ਵਾਸਤੇ ਆਪਾਂ ਅਗਲੀ ਸਲਾਈਡ ਦੇ ਵਿੱਚ ਦੱਸਾਂਗੇ ਵੀਰਾਂ ਨੂੰ ਕਿ ਅਕਸਰ ਇਹ ਬਿਮਾਰੀ ਜਦੋਂ ਵੀਰੋ ਬਰਸਾਤਾਂ ਦਾ ਮੌਸਮ ਹੁੰਦਾ, ਲਗਾਤਾਰ ਕਈ ਦਿਨ ਬਰਸਾਤਾਂ ਰਹਿ ਗਈਆਂ, ਮੌਸਮ ਸਿੱਲ੍ਹਾ ਰਹਿੰਦਾ ਵੀਰੋ, ਉਹਨਾਂ ਹਾਲਾਤਾਂ ਦੇ ਵਿੱਚ ਜਾ ਕੇ ਬਿਮਾਰੀ ਹੈ ਜੋ ਨਰਮੇ ਨੂੰ ਪੈਂਦੀ ਹੈ। ਇਹਨੂੰ ਆਪਾਂ ਬਲਾਈਟ ਕਹਿੰਦੇ ਹਾਂ ਵੀਰੋ, ਬੈਕਟੀਰੀਅਲ ਬਲਾਈਟ, ਅਤੇ ਉੱਪਰ ਪੰਜਾਬੀ ਦੇ ਵਿੱਚ ਵੀ ਵੀਰੋ ਬਲਾਈਟ ਇਹਦੇ ਨਾਲ ਲਿਖਿਆ ਹੋਇਆ। ਸੋ ਇਹ ਬਿਮਾਰੀ ਦਾ ਆਪਾਂ ਨੂੰ ਉਦੋਂ ਹੀ ਪ੍ਰਭਾਵ ਦੇਖਣ ਨੂੰ ਮਿਲੇਗਾ ਜਦੋਂ ਬਰਸਾਤਾਂ ਹੁੰਦੀਆਂ ਨੇ। ਫਿਲਹਾਲ ਵੀਰੋ ਇਹਦੀ ਸ਼ੁਰੂਆਤੀ ਦੌਰ ਦੇ ਵਿੱਚ ਇਹ ਨਹੀਂ ਹੁੰਦੀ ਜਦੋਂ ਤੱਕ ਬਰਸਾਤਾਂ ਦਾ ਮੌਸਮ ਸ਼ੁਰੂ ਨਹੀਂ ਹੁੰਦਾ। ਇਹ ਤੋਂ ਬਾਅਦ ਵੀਰੋ ਇਹ ਜੋ ਅਗਲਾ ਆ ਗਿਆ, ਇਹਦੇ ਵਿੱਚ ਜੋ ਨਰਮਾ ਲਗਾਤਾਰ ਵੀਰੋ ਭਾਰੀਆਂ ਜ਼ਮੀਨਾਂ ਦੇ ਵਿੱਚ ਬਰਸਾਤਾਂ ਦੌਰਾਨ ਨਰਮੇ ਦਾ ਲੋੜ ਤੋਂ ਜ਼ਿਆਦਾ ਵਾਧਾ ਹੋਣਾ। ਸੋ ਵੀਰੋ ਇਹਨੂੰ ਰੋਕਣ ਲਈ ਆਪਾਂ ਚਮਤਕਾਰ ਮੈਪੀਕੁਐਟ ਕਲੋਰਾਈਡ ਪੰਜ ਪਰਸੈਂਟ ਦੀਆਂ ਦੋ ਸਪਰੇਆਂ ਤਿੰਨ ਸੌ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਬਿਜਾਈ ਤੋਂ ਸੱਠ ਅਤੇ ਪਝੱਤਰ ਦਿਨਾਂ ਦੇ ਮਗਰੋਂ ਵੀਰੋ ਆਪਾਂ ਕਰ ਸਕਦੇ ਹਾਂ। ਇਹਨੂੰ ਅੱਸੀ ਤੋਂ ਸੌ ਲੀਟਰ ਦੇ ਵਿੱਚ ਆਪਾਂ ਕਿੱਲੇ ਦੀ ਸਪਰੇਅ ਵੀਰੋ ਕਰਨੀ ਆ। ਜਿੱਥੇ ਆਪਾਂ ਨੂੰ ਲੱਗਦਾ ਆਪਣਾ ਨਰਮਾ ਲੋੜ ਤੋਂ ਜ਼ਿਆਦਾ ਵੱਧ ਰਿਹਾ, ਫਲ ਨਹੀਂ ਲੱਗਦਾ, ਬਹੁਤ ਜ਼ਿਆਦਾ ਵੱਧ ਗਿਆ, ਸੰਘਣਾ ਹੋ ਗਿਆ, ਸੋ ਵੀਰੋ ਉਹਨਾਂ ਖੇਤਾਂ ਦੇ ਵਿੱਚ ਇਸ ਦਵਾਈ ਦੀ ਆਪਾਂ ਵਰਤੋਂ ਕਰਨੀ ਹੈ ਜਿੱਥੇ ਕਿ ਜ਼ਿਆਦਾਤਰ ਨਰਮੇ ਦਾ ਲੋੜ ਤੋਂ ਜ਼ਿਆਦਾ ਵੀਰੋ ਵਾਧਾ ਹੋ ਗਿਆ। ਕਿ ਵੀਰੋ ਨਰਮੇ ਨੂੰ ਸੰਘਣਾ ਕਦੇ ਨਾ ਹੋਣ ਦਿਓ, ਛਟੀ ਦੇ ਨਾਲ ਛਟੀ ਕਦੇ ਜੁੜਨ ਨਾ ਦਿਓ, ਉਹਦੇ ਵਿੱਚ ਧੁੱਪ ਪੈਣੀ ਜ਼ਰੂਰੀ ਹੈ। ਬੇਸ਼ੱਕ ਨਰਮੇ ਨੂੰ ਇੱਕ ਵਾਰੀ ਜਦੋਂ ਗਿੱਠ ਦਾ ਨਰਮਾ ਹੋ ਗਿਆ ਪਹਿਲੇ ਪਾਣੀ ਤੋਂ ਬਾਅਦ 'ਚ ਵੀਰੋ ਉਹਨੂੰ ਪੱਟ ਕੇ ਸਿੱਧਾ ਕਰ ਦਿਓ, ਬੂਟੇ ਨੂੰ ਡੇਢ ਤੋਂ ਦੋ ਫੁੱਟ ਦੇ ਫਾਸਲੇ 'ਤੇ ਕਰ ਦਿਓ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਉਹ ਤੁਹਾਡਾ ਝਾੜ ਵੀ ਵਧੀਆ ਦੇਊਗਾ ਅਤੇ ਵੀਰੋ ਖਿੜੂਗਾ ਵਧੀਆ, ਬਿਮਾਰੀਆਂ ਘੱਟ ਆਉਣਗੀਆਂ, ਸਪਰੇਅ ਚੰਗੀ ਹੋ ਜੂਗੀ ਅਤੇ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਹੋ ਜੂਗਾ। ਜੇਕਰ ਆਪਾਂ ਬੂਟੇ ਤੋਂ ਬੂਟਾ ਦੂਰੀ ਰੱਖਾਂਗੇ, ਉਹਦੇ ਵਿੱਚ ਦੀ ਵੀਰੋ ਫਾਸਲਾ ਹਵਾ ਕ੍ਰੋਸ ਅਤੇ ਧੁੱਪ ਕ੍ਰੋਸ ਦਾ ਫਾਸਲਾ ਆਪਾਂ ਬਣਾ ਕੇ ਰੱਖਾਂਗੇ। ਸੋ ਇਸ ਗੱਲ ਦਾ ਕਿਸਾਨ ਵੀਰਾਂ ਨੇ ਖਾਸ ਧਿਆਨ ਰੱਖਣਾ ਕਿ ਨਰਮੇ ਨੂੰ ਜ਼ਿਆਦਾ ਸੰਘਣਾ ਨਹੀਂ ਕਰਨਾ ਅਤੇ ਪੰਜ ਛੇ ਕੁ ਫੁੱਟ ਤੋਂ ਵੱਧ ਵੀਰੋ ਨਰਮੇ ਨੂੰ ਵਧਾਉਣ ਦਾ ਵੀ ਕੋਈ ਫਾਇਦਾ ਨਹੀਂ ਹੈ। ਇਹ ਵੀਰੋ ਕਿਸਮਾਂ ਨੇ, ਦੋਗਲੀਆਂ ਕਿਸਮਾਂ, ਬੀਟੀ ਕਿਸਮਾਂ, ਆਮ ਕਿਸਮਾਂ। ਇਹਦੇ ਵਿੱਚ ਸਿਫਾਰਸ਼ ਹੈ ਯੂਨੀਵਰਸਿਟੀ ਨੱਬੇ ਕਿੱਲੋ ਯੂਰੀਆ, ਸਤਾਈ ਕਿੱਲੋ ਡੀ ਏ ਪੀ ਆਪਾਂ ਉਹਨਾਂ ਜ਼ਮੀਨਾਂ ਦੇ ਵਿੱਚ ਦੇ ਸਕਦੇ ਹਾਂ ਜਿੱਥੇ ਵੀਰੋ ਕਣਕ ਨਹੀਂ ਬੀਜੀ। ਜਿੱਥੇ ਕਣਕ ਦੇ ਵੇਲੇ ਆਪਾਂ ਪੰਜਾਹ ਕਿੱਲੋ ਡੀ ਏ ਪੀ ਦਿੱਤਾ ਹੋਇਆ, ਉੱਥੇ ਵੀਰੋ ਡੀ ਏ ਪੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਡੀ ਏ ਪੀ ਅੱਧ ਤਕਰੀਬਨ ਪੰਜਾਹ ਪਰਸੈਂਟ ਆਪਣੀ ਜ਼ਮੀਨ ਦੇ ਵਿੱਚ ਪਿਆ ਹੁੰਦਾ। ਜੋ ਆਪਣੀ ਜਿਹੜੀ ਹਾੜੀ ਦੀ ਫਸਲ ਹੈ ਕਣਕ ਦੀ, ਉਹ ਨਹੀਂ ਲੈ ਸਕਦੇ, ਉਸ ਤੋਂ ਬਾਅਦ ਉਹ ਸਾਉਣੀ ਦੀ ਫਸਲ ਨੂੰ ਵੀਰੋ ਉਹ ਡੀ ਏ ਪੀ ਲੱਗਦਾ। ਇਸ ਕਰਕੇ ਆਪਾਂ ਨੂੰ ਜ਼ਿਆਦਾ ਦੁਬਾਰਾ ਡੀ ਏ ਪੀ ਪਾਉਣ ਦੀ ਜ਼ਰੂਰਤ ਇੰਨੀ ਨਹੀਂ ਹੁੰਦੀ ਉਹਨਾਂ ਜ਼ਮੀਨਾਂ ਦੇ ਵਿੱਚ, ਖਾਸ ਕਰਕੇ ਜਿੱਥੇ ਸਰ੍ਹੋਂ ਵਗੈਰਾ ਨੇ ਵੀਰੋ, ਉੱਥੇ ਆਪਾਂ ਸਤਾਈ ਕਿੱਲੋ ਡੀ ਏ ਪੀ ਯੂਨੀਵਰਸਿਟੀ ਸਿਫਾਰਸ਼ ਹੈ ਕਿ ਆਪਾਂ ਨਰਮੇ ਦੀ ਬਿਜਾਈ ਸਮੇਂ ਜ਼ਮੀਨ ਦੇ ਵਿੱਚ ਆਪਾਂ ਸਤਾਈ ਕਿੱਲੋ ਡੀ ਏ ਪੀ ਦਾ ਛੱਟਾ ਦੇ ਕੇ ਵਹਾਈ ਕਰਕੇ ਫਸਲ ਬੀਜ ਸਕਦੇ ਹਾਂ। ਇਹ ਤੋਂ ਬਾਅਦ ਵੀਰੋ ਅਗਲੀ ਆਪਾਂ ਗੱਲ ਕਰਾਂਗੇ, ਇਹ ਹੈ ਨਰਮੇ ਦੇ ਉੱਤੇ ਧੱਬਿਆਂ ਦਾ ਰੋਗ। ਵੀਰੋ ਪੱਤਿਆਂ ਦੇ ਉੱਪਰ ਉੱਲੀ ਧੱਬਿਆਂ ਦੀਆਂ ਨਿਸ਼ਾਨੀਆਂ ਨਜ਼ਰ ਆਉਣ 'ਤੇ ਦੋ ਸੌ ਮਿਲੀਲੀਟਰ ਐਮੀ ਸਟਾਰ ਟੋਪ ਤਿੰਨ ਸੌ ਪੱਚੀ ਐਸ ਜੀ ਵੀਰੋ ਐਕਸੀ ਇਹ ਲਿਖਿਆ ਐਜੋਕਸੀਸਟ੍ਰੋਬਿਨ, ਇਹ ਸ਼ਾਲਟ ਨੇ ਵੀਰੋ ਅੱਗੇ ਇੱਥੇ ਡਾਈਫੈਨੋਕੋਨਾਜ਼ੋਲ ਨੂੰ ਦੋ ਸੌ ਮਿਲੀਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਛਿੜਕਾਅ ਕਰੋ। ਲੋੜ ਪੈਣ 'ਤੇ ਵੀਰੋ ਪੰਦਰਾਂ ਵੀਹ ਦਿਨਾਂ ਦੇ ਵਕਫੇ 'ਤੇ ਛਿੜਕਾਅ ਨੂੰ ਦੁਬਾਰਾ ਕਰੋ ਜਦੋਂ ਇਹ ਸਮੱਸਿਆ ਆਉਂਦੀ ਹੈ, ਪੱਤਿਆਂ ਦੇ ਧੱਬੇ ਪੈਣ ਦਾ ਰੋਗ ਹੁੰਦਾ ਵੀਰੋ। ਇਹ ਉੱਲੀ ਨਾਸ਼ਕ ਸਪਰੇਅ ਹੈ ਜਿਹਨੂੰ ਆਪਾਂ ਵਰਤੋਂ ਕਰ ਸਕਦੇ ਹਾਂ। ਬਾਕੀ ਵੀਰੋ ਜ਼ਮੀਨਾਂ ਦੀ ਬੀਜ ਦੀ ਚੋਣ ਜ਼ਮੀਨਾਂ ਦੇ ਹਿਸਾਬ ਨਾਲ ਕਰੋ ਵੀਰੋ, ਇਹ ਨਾ ਹੋਵੇ ਕਿ ਆਪਾਂ ਹਲਕੀ ਜ਼ਮੀਨ ਦੇ ਵਿੱਚ ਜ਼ਿਆਦਾ ਹੈਵੀ ਵਰਾਇਟੀ ਬੀਜ ਦਈਏ ਜੋ ਆਪਾਂ ਨੂੰ ਝਾੜ ਨਾ ਦੇਵੇ। ਸੋ ਬੀਜ ਦੀ ਚੋਣ ਹੈ ਵੀਰੋ ਸਿਰਫ ਆਪਾਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਕਰੋ। ਜਿੰਨਾ ਆਪਾਂ ਛੋਟੇ ਪੱਤੇ ਵਾਲੀਆਂ ਵੈਰਾਈਟੀਆਂ, ਘੱਟ ਪਤਰਾ ਵਾਲੀਆਂ ਪਤਰਾਰ ਵਾਲੀਆਂ ਵੀਰੋ ਲਵਾਂਗੇ, ਉਨਾ ਹੀ ਵੈਰਾਈਟੀ ਆਪਣੀ ਕਾਮਯਾਬ ਰਹੂਗੀ, ਨਰਮੇ ਝਾੜ ਆਪਾਂ ਨੂੰ ਜ਼ਿਆਦਾ ਮਿਲੂਗਾ। ਸੋ ਵੀਰੋ ਧੰਨਵਾਦ, ਅਗਲੀ ਜਾਣਕਾਰੀ ਲੈ ਕੇ ਫਿਰ ਆਪਾਂ ਹਾਜ਼ਰ ਹੋਵਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।